ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵਹੁ, ਡੁੱਬਦੇ ਪੱਥਰ ਤਾਰੇ। ਪਰਮ ਸਤਿਕਾਰਯੋਗ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਗੋਦੀ ਦਾ ਨਿੱਘ ਮਾਣ ਰਹੇ ਸੋ ਆਪ ਸੰਗਤਾਂ ਦੇ ਸਮਸਤ ਬਹੁਤ ਹੀ ਪਿਆਰੀ ਆਤਮਾ, ਕਹਿਣੀ ਤੇ ਕਰਨੀ ਦੇ ਵਿੱਚ ਜਿਨ੍ਹਾਂ ਨੇ ਮਹਾਂਪੁਰਖਾਂ ਨਾਲ ਲੰਮਾ ਸਮਾਂ ਆਪਣੀ ਜ਼ਿੰਦਗੀ ਦਾ ਬਤੀਤ ਕੀਤਾ, ਗਿਆਨੀ ਨਿਹਾਲ ਸਿੰਘ ਸਾਹਿਬ ਜੀ। ਦਾਸ ਉਦੋਂ ਛੋਟੀ ਉਮਰ ਵਿੱਚ ਸਨ ਜਦੋਂ ਦੇ ਗਿਆਨੀ ਜੀ ਕਥਾ ਕਰ ਰਹੇ ਹਨ, ਔਰ ਇੰਨੀ ਨਿਮਰਤਾ ਇਹਨਾਂ ਦੇ ਅੰਦਰ ਔਰ ਸਾਦਾਪਣ, ਆਪ ਸੰਗਤਾਂ ਨੂੰ ਰੂਹਾਨੀ ਬਚਨ ਵੰਡ ਰਹੇ ਸਨ। ਇੱਕ ਗਿਆਨ ਵੰਡਣਾ ਹੁੰਦਾ ਹੈ ਸਾਧ ਸੰਗਤ, ਇੱਕ ਰੂਹਾਨੀ ਹੁੰਦੀ ਚੀਜ਼ ਜਿਨ੍ਹਾਂ ਨੇ ਜੀਵਨ ਕਮਾਇਆ ਹੋਵੇ ਨਾ, ਕਿਉਂਕਿ ਗੁਰੂ ਨਾਨਕ ਦੇ ਘਰ ਵਿੱਚ ਕਹਿਣੀ ਨਹੀਂ ਕਰਨੀ ਪ੍ਰਵਾਨ ਹੈ। ਗੱਜ ਕੇ ਆਖੋ ਸਤਨਾਮ। ਅੱਜ ਬਹੁਤ ਹੀ ਘਾਟ ਮਹਿਸੂਸ ਹੁੰਦੀ ਹੈ ਸਾਡੇ ਪ੍ਰਚਾਰਕ ਵੀਰ, ਕਿਉਂਕਿ ਅਸੀਂ ਆਪ ਸੇਵਾ ਤੇ ਸਿਮਰਨ ਤੋਂ ਵਾਂਝੇ ਹਾਂ, ਤੇ ਜਿੰਨਾ ਚਿਰ ਗੁਰਮੁਖੋ ਸੇਵਾ ਨਹੀਂ ਕੀਤੀ ਹੱਥੀਂ, ਓਨਾ ਚਿਰ ਸੇਵਾ ਦੇ ਉੱਤੇ ਕਥਾ ਕਿੱਦਾਂ ਕਰਾਂਗੇ? ਆਖੋ ਸਤਨਾਮ। ਤਾਂ ਹਮਾਰੇ ਸਾਹਿਬ ਜੀ ਕਹਿੰਦੇ ਪਹਿਲਾਂ ਕਰਨੀ ਪ੍ਰਧਾਨ ਹੈ ਬਾਬੇ ਨਾਨਕ ਦੇ ਘਰ ਵਿੱਚ। ਚੌਦਾਂ ਸਾਲ ਨੌ ਮਹੀਨੇ ਤੇਰਾਂ ਦਿਨ ਬਾਬੇ ਨੇ ਬੈਠ ਕੇ ਚੌਂਕੜਾ ਮਾਰਿਆ, ਉਸ ਧਰਤੀ ਤੋਂ ਦਾਸ ਆਏ ਆ। ਤੇ ਉਸ ਧਰਤੀ ਤੋਂ ਬਾਅਦ ਕਰੀਬ ਬਾਰਾਂ ਚੌਦਾਂ ਸਾਲ ਜਿਹੜੇ ਮਹਾਰਾਜ ਨੇ ਖੇਤੀ ਕੀਤੀ। ਕੋਈ ਐਸਾ ਲਫ਼ਜ਼ ਹੀ ਨਹੀਂ ਛੱਡਿਆ ਮਹਾਰਾਜ ਜੀ ਨੇ ਸਾਡੇ ਵਾਸਤੇ ਕਹਿਣ ਨੂੰ ਜਿਹੜਾ ਆਪ ਨਾ ਕੀਤਾ ਹੋਵੇ। ਤੇ ਸਿੰਘ ਸਾਹਿਬ ਹੋਣਾ ਨੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਜੀਵਨ ਨੂੰ ਸਾਂਝ ਪਾਈ ਹੈ।
ਦਾਸ ਸਾਹਿਬ ਦੀਆਂ ਅਸੀਸਾਂ ਚਾਹਵੇਗਾ, ਕਿਉਂਕਿ ਗੁਰਦੁਆਰਾ ਬੌਲੀ ਸਾਹਿਬ ਡੱਲਾ ਬੜਾ ਵੱਡਾ ਇਤਿਹਾਸ ਹੈ ਉਸ ਨਗਰ ਦਾ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਾਤਾ ਦਮੋਦਰੀ ਸਾਹਿਬ ਨੂੰ ਵਿਆਹੁਣ ਗਏ ਉੱਥੇ, ਆਖੋ ਸਤਨਾਮ। ਔਰ ਉਸੇ ਜਗ੍ਹਾ ਹੀ ਬੌਲੀ ਦਾ ਟੱਪ ਲਾਇਆ ਗੁਰੂ ਅਰਜਨ ਸਾਹਿਬ ਮਹਾਰਾਜ ਨੇ। ਔਰ ਸਿੱਖ ਇਤਿਹਾਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਸਭ ਤੋਂ ਪਹਿਲਾ ਆਨੰਦ ਕਾਰਜ ਉਹੋ ਹੀ ਹੋਇਆ। ਗੱਜ ਕੇ ਕਹਿ ਦਿਓ ਸਤਨਾਮ। ਵੀਰ ਪ੍ਰਭ ਦਿਆਲ ਸਿੰਘ ਜੀ, ਜਿਨ੍ਹਾਂ ਦੇ ਨਾਲ ਪ੍ਰੇਮ ਔਰ ਆਪ ਸੰਗਤਾਂ ਦੇ ਪਹਿਲੀ ਵਾਰੀ ਦਰਸ਼ਨ ਕਰ ਰਹੇ, ਚਾਰ ਮੰਜੀਆਂ ਉਸ ਧਰਤੀ ਨੂੰ ਮਿਲੀਆਂ। ਬਹੱਤਰ ਬ੍ਰਹਮ ਗਿਆਨੀ ਗੁਰਸਿੱਖ ਹੋਏ। ਭਾਈ ਗੁਰਦਾਸ ਦੀ ਪੰਦਰਵੀਂ ਸੋਲ੍ਹਵੀਂ ਪੌੜੀ 'ਚ ਜ਼ਿਕਰ ਆਇਆ। ਐਡਾ ਮਹਾਨ ਨਗਰ, ਜਿਸ ਨਗਰ ਨੂੰ ਸ਼ਿੰਗਾਰਿਆ ਸਵਾਰਿਆ ਧੰਨ ਗੁਰੂ ਅਮਰਦਾਸ ਮਹਾਰਾਜ ਨੇ। ਤੇ ਮੈਂ ਚਾਹਾਂਗਾ ਜਿੱਥੇ ਲੜੀ ਸਿੰਘ ਸਾਹਿਬ ਜੀ ਨੇ ਛੱਡੀ ਹੈ, ਉਸੇ ਲੜੀ ਤੇ ਆਪਾਂ ਉਹਨਾਂ ਮਹਾਂਪੁਰਖਾਂ ਦੇ ਮੇਲ ਦੀ ਕਥਾ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਆਓ ਦੋ ਚਾਰ ਮਿੰਟ ਸਾਰੇ ਜੁੜੋ, ਹੱਥ ਜੋੜੋ ਪਹਿਲਾਂ ਇਸ ਤਰ੍ਹਾਂ, ਆ ਕੜਿੰਗੀ ਨਾ ਪਾਇਓ। ਮਹਾਂਪੁਰਖ ਵੀ ਕਹਿੰਦੇ ਹੁੰਦੇ ਬਾਬਾ ਸ਼ਿੰਦਰ ਸਿੰਘ ਜੀ ਸਭਰਾਵਾਂ ਵਾਲੇ ਵੀ ਆ ਜਿਹੜੇ ਐਂ ਜੀ ਨਹੀਂ ਹੱਥ ਫਸਾਉਣੇ, ਸਿੱਧੇ ਹੱਥ ਜੋੜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਭ ਤੋਂ ਵੱਡਾ ਪੁੰਨ ਆ ਜੀ, ਜਿਹੜਾ ਦੋਵੇਂ ਹੱਥ ਜੋੜ ਕੇ ਕਿਸੇ ਨੂੰ ਬੁਲਾਉਣਾ ਸਭ ਤੋਂ ਵੱਡਾ ਪੁੰਨ, ਜਿਹਨੂੰ ਮਹਾਰਾਜ ਬਾਣੀ ਚ ਕਹਿੰਦੇ ਕਰ ਡੰਡੌਤ ਪੁੰਨ ਵੱਡਾ ਪੁੰਨ ਹੈ। ਮੰਨ ਲਓ ਤੁਹਾਡੇ ਕੋਲ ਦੇਣ ਲਈ ਪੈਸੇ ਨਹੀਂ, ਮੱਥਾ ਟੇਕਣ ਲਈ ਕਈ ਵਾਰੀ ਘਰ 'ਚ ਗਰੀਬੀ ਹੁੰਦੀ ਹੈ, ਤੇ ਸਿੱਖ ਆ ਕੇ ਗੁਰੂ ਸਾਹਮਣੇ ਕਿਤੇ ਸ਼ਰਮਿੰਦਾ ਨਾ ਹੋਏ ਵੀ ਮੈਂ ਸਾਰੀ ਸੰਗਤ ਸਾਹਮਣੇ ਕਿੱਦਾਂ ਮਹਾਰਾਜ ਤੁਹਾਡੇ ਸਨਮੁਖ ਆਵਾਂ। ਤਾਂ ਮਹਾਰਾਜ ਕਹਿੰਦੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਇਹ ਪੁੰਨ ਆ। ਇਹ ਮਾਇਆ ਪਤਾ ਨਹੀਂ ਕਿੰਨੀਆਂ ਰੂਹਾਂ ਦੇ ਮੂੰਹ 'ਚ ਜਾਣੀ ਹੈ, ਕਿਸੇ ਲੋੜਵੰਦ ਨੇ ਵਰਤਣੀ, ਕੋਈ ਵੀ ਵਰਤ ਲੇ, ਗੁਰੂ ਤੇ ਦਿਆਲੂ ਹੈ, ਆਖੋ ਸਤਨਾਮ। ਸੋ ਮਹਾਰਾਜ ਸਾਰਿਆਂ ਦੇ ਸਾਂਝੇ ਨੇ। ਸੋ ਇਸ ਕਰਕੇ ਸਭ ਤੋਂ ਵੱਡਾ ਪੁੰਨ, ਜਿਹਦੇ ਕੋਲ ਕੁਝ ਨਹੀਂ ਹੈਗਾ, ਮਹਾਰਾਜ ਕਹਿੰਦੇ ਹੱਥ ਹੈਗੇ ਦੋਵੇਂ, ਚੱਲ ਇਹੋ ਹੀ ਜੋੜ ਦੇ, ਇਹ ਸਭ ਤੋਂ ਵੱਡਾ ਪੁੰਨ ਹੈ ਗੁਰੂ ਨੂੰ ਨਮਸਕਾਰ ਕਰ ਦੇਣੀ। ਕਰ ਡੰਡੌਤ ਪੁੰਨ ਵੱਡਾ ਏ। ਤੇ ਸਭ ਤੋਂ ਵੱਡਾ ਦਾਨ ਕਿਹੜਾ? ਜਦੋਂ ਆਪਾਂ ਅਰਦਾਸ ਸੁਣਦੇ ਉੱਥੇ ਬਚਨ ਆਉਂਦਾ, ਸਿੱਖਾਂ ਨੂੰ ਸਿੱਖੀ ਬੋਲਿਆ ਕਰੋ, ਰੱਖਿਓ ਭਾਵੇਂ ਨਾ, ਚੱਲ ਬੋਲੋ ਤੇ ਸਹੀ, ਸਿੱਖਾਂ ਨੂੰ ਸਿੱਖੀ। ਕਿਉਂਕਿ ਗੁਰਮੁਖੋ ਅੱਜ ਬਾਪੂ ਸਾਡੇ ਬਜ਼ੁਰਗ ਬੈਠੇ, ਵੇਖੋ ਕਿੱਡੇ ਸੋਹਣੇ ਦਾੜੇ ਤੇ ਚਿਹਰੇ ਲਾਲ। ਸਾਡਾ ਦਾਦਾ ਨਿਹੰਗ ਸਿੰਘ ਸੀ, ਬਾਪੂ ਸਾਡਾ ਭੁਝੰਗ, ਭਾਵ ਉਹਨੇ ਕੁੜਤਾ ਪਜਾਮਾ ਤੇ ਦਾੜੀ ਪੱਗ ਰੱਖ ਲਈ। ਤੇ ਮਾਫੀ ਦੇਣੀ, ਤੀਜੀ ਪੀੜ੍ਹੀ ਸਾਡੀ ਹੁਣ ਨੰਗ ਮਲੰਗੀ ਹੋ ਗਈ, ਆਖੋ ਸਤਨਾਮ। ਕਿਉਂਕਿ ਨਾ ਤੇ ਲੀੜੇ ਚੱਜ ਦੇ ਪਾਉਂਦੇ ਆ ਮੁੰਡੇ ਆਉਣ ਵਾਲੇ, ਇੱਕ ਬਲੈਣ ਤੇ ਇੱਕ ਕੱਛਾ, ਤੇ ਨਾ ਸਿਰ ਤੇ ਊੜਾ ਤੇ ਨਾ ਦਾੜਾ।
ਸੋ ਇਹ ਜ਼ਰੂਰੀ ਬੇਨਤੀਆਂ ਏ ਵੀ ਜਿਹੜੇ ਪੰਚ ਸਰਪੰਚ ਮੈਂਬਰ ਦੀ ਮੋਹਰ ਹੀ ਗਵਾਚ ਗਈ ਤੇ ਕੰਮ ਕਿੱਦਾਂ ਕਰੂਗਾ? ਆਪਣੀ ਮੋਹਰ ਜਿਹੜੀ ਇਹਨੂੰ ਤਕੜੇ ਹੋ ਕੇ ਬਚਾਈਏ। ਕਥਾ ਸਮਾਗਮ ਇਹ ਤਾਈਓ ਉਲੀਕੀਦੇ ਆ, ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ। ਸਭ ਤੋਂ ਵੱਡੀ ਗੱਲ ਗੁਰੂ ਦੇ ਬਚਨ ਮੰਨਣੇ। ਹੁਣ ਆਪ ਸਾਰੇ ਪਿਆਰ ਨਾਲ ਬੈਠੇ, ਆਪਾਂ ਮੱਥਾ ਟੇਕਿਆ, ਤੇ ਜਦੋਂ ਵੀ ਸਿੱਖ ਮੱਥਾ ਟੇਕ ਕੇ ਤੇ ਫਿਰ ਪਰਕਰਮਾ ਕਰਦਾ ਨਾ ਉੱਪਰ ਦੀ ਘੁੰਮ ਕੇ, ਇਹ ਪਰਕਰਮਾ ਦੇ ਅਰਥ ਹੀ ਇਹ ਨੇ। ਬਹੁਤ ਅਰਥ ਕੀਤੇ ਵਿਦਵਾਨਾਂ, ਪਰ ਸੂਖਮ ਜਿਹੇ ਅਰਥ ਕਿਹੜੇ ਐ? ਪਰ ਮੈਨੇ ਪਤੀ, ਕਰਮਾ ਭਾਵ ਆਪਣੀ ਜ਼ਿੰਦਗੀ ਦਾ ਸੰਘਰਸ਼। ਜਦੋਂ ਸਿੱਖ ਮੱਥਾ ਟੇਕ ਕੇ ਪਰਕਰਮਾ ਕਰਦਾ, ਉਹਦਾ ਭਾਵ ਪ੍ਰਣ ਵੀ ਅੱਜ ਤੋਂ ਬਾਅਦ ਮੇਰਾ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤੇ ਮੈਂ ਜੋ ਮਹਾਰਾਜ ਕਹਿਣਗੇ ਉਹ ਆਪਣੀ ਜ਼ਿੰਦਗੀ 'ਚ ਧਾਰਨ ਕਰੂੰਗਾ। ਇਹ ਪਰਕਰਮਾ ਦਾ ਅਰਥ ਹੈ। ਗੱਜ ਕੇ ਕਹਿ ਦਿਓ ਸਤਿਨਾਮ। ਹੁਣ ਤਕਰੀਬਨ ਕਈਆਂ ਨੂੰ ਪੁੱਛੀਦਾ, ਸੰਗਤਾਂ ਨੂੰ, ਵੀਹ ਵੀਹ ਸਾਲ ਹੋ ਗਏ, ਤੀਹ ਤੀਹ ਗੁਰਦੁਆਰੇ ਜਾਂਦੇ ਆ ਹਨਾ, ਵੀ ਆਪਾਂ ਪਰਕਰਮਾ ਕਰਦੇ, ਇਹਦਾ ਅਰਥ ਕੀ ਹੈ? ਕਹਿੰਦੇ ਬਾਬਾ ਜੀ ਪਤਾ ਨਹੀਂ। ਫਿਰ ਜੇ ਕੋਈ ਦੱਸੇ ਤੇ ਮੰਨੋ। ਇਹ ਪਰਕਰਮਾ ਦਾ ਭਾਵ ਹੈ ਪ੍ਰਣ ਕਰਨਾ, ਗੁਰੂ ਸਾਹਿਬ ਨੂੰ ਆਪਣੇ ਮਸਤਕ ਟੇਕ ਕੇ ਆਪਣੇ ਮਾਲਕ ਮੰਨ ਲੈਣਾ, ਤੇ ਜੋ ਗੁਰ ਕਹੇ ਸੋਈ। ਜਿੱਦਾਂ ਭੈਣਾਂ ਬੈਠੀਆਂ ਮੇਰੀਆਂ, ਆਪਾਂ ਵਿਆਹ ਕਰਾਉਣੇ ਲਾਵਾਂ ਹੁੰਦੀਆਂ, ਤੇ ਲਾਵਾਂ ਦਾ ਭਾਵ ਹੈ ਅੱਜ ਤੋਂ ਬਾਅਦ ਇਹ ਮੇਰਾ ਪਤੀ ਹੈ, ਇਹ ਮੈਨੂੰ ਰੁੱਖੀ ਸੁੱਖੀ ਹੋਣੇ। ਗਿਆਨੀ ਨਿਹਾਲ ਸਿੰਘ ਸਾਹਿਬ ਜੀ ਬਚਨ ਕਰ ਰਹੇ ਸਨ ਕਿ ਬੀਬੀ ਅਮਰੋ ਨੂੰ ਮਹਾਰਾਜ ਨੇ ਬਚਨ ਕੀਤਾ ਸੀ ਵੀ ਬਿਨਾਂ ਸੱਦੇ ਤੋਂ ਆਉਣਾ ਨਹੀਂ। ਇਹ ਪੁਰਾਤਨ ਬਹੁਤ ਵੱਡੇ ਜੀਵਨ ਸੀ। ਹੁਣ ਤਾਂ ਸਮਾਂ ਬੜਾ ਔਖਾ, ਮੋਬਾਈਲ ਬੱਚਿਆਂ ਨੂੰ ਖਾ ਗਿਆ, ਜਵਾਨੀ ਗੋਰੇ ਲੈ ਗਏ ਤੇ ਮਾਂ ਪਿਓ ਨੂੰ ਹੌਕੇ ਆਖੋ ਸਤਨਾਮ। ਦੌੜ ਲੱਗੀ ਹੈ, ਮਾਫੀ ਦੇ ਦੇਣੀ। ਸੋ ਉਸ ਵੇਲੇ ਹੁੰਦਾ ਸੀ ਬੱਚੀ ਦੀ ਡੋਲੀ ਜਾਵੇ ਤੇ ਅਰਥੀ ਆਵੇ, ਤਾਂ ਕਰਕੇ ਇਹਨਾਂ ਲਾਵਾਂ ਦੇ ਬਹੁਤ ਵੱਡੇ ਅਰਥ ਸਨ ਕਿ ਇਹ ਮੇਰਾ ਪਤੀ ਪਰਮੇਸ਼ਰ ਹੈ, ਇਹ ਮੈਨੂੰ ਸੁੱਕੀ ਦੇ ਦੇ, ਗਿੱਲੀ ਦੇ ਦੇ, ਕੱਚੇ ਥਾਂ ਪਾ ਦੇ, ਪੱਕੇ ਥਾਂ, ਮੈਂ ਇਹਦੇ ਨਾਲ ਰਵਾਂਗੀ। ਆਖੋ ਸਤਨਾਮ। ਹੱਬੇ ਸਾਕ ਕੁੜਾਵੇ ਡਿੱਠੇ ਤੋ ਪੱਲੇ ਤੈਂਡੈ, ਇਹ ਵਾਅਦਾ ਕੀਤਾ ਜਾਂਦਾ ਸੀ, ਪਰ ਅੱਜ ਵਾਅਦੇ ਟੁੱਟ ਗਏ, ਭਾਵਨਾ ਦੇ ਰਿਸ਼ਤੇ ਮੁੱਕ ਗਏ। ਅੱਜ ਪਰਕਰਮਾ ਤੇ ਕਰਦੇ ਪਏ ਆ, ਪਰ ਪਤਾ ਨਹੀਂ ਇਹਦਾ ਮਤਲਬ ਕੀ ਹੈ। ਇਹਦਾ ਮਤਲਬ ਪ੍ਰਣ ਕਰ ਲਿਆ ਗੁਰੂ ਦੇ ਨਾਲ ਵੀ ਅੱਜ ਤੋਂ ਬਾਅਦ ਮੈਂ ਮੱਥਾ ਟੇਕ ਕੇ ਗੁਰੂ ਦੇ ਪਰਕਰਮਾ ਕਰ ਲਿਆ, ਹੁਣ ਮੇਰਾ ਗੁਰੂ ਜੋ ਕਹੂ ਮੈਂ ਕਰੂੰਗਾ। ਤੇ ਕੀਤਾ ਤੇ ਹੈ ਨਹੀਂ। ਗੁਰੂ ਨੇ ਕੀ ਆਖਿਆ ਸੀ? ਅੰਮ੍ਰਿਤ ਵੇਲੇ ਉੱਠਣਾ। ਬੋਲੋ ਵਾਹਿਗੁਰੂ, ਸਾਰੇ ਬੋਲੋ ਜੀ ਵਾਹਿਗੁਰੂ।
ਅਜੇ ਨਹੀਂ ਬੋਲਦੇ, ਚਾਹ ਜੋ ਨਹੀਂ ਪੀਤੀ। ਮਹਾਰਾਜ ਨੇ ਆਖਿਆ ਸੀ ਅੰਮ੍ਰਿਤ ਵੇਲੇ ਉੱਠਣਾ, ਕੇਸ ਸੁੱਚੇ ਰੱਖਣੇ, ਨਿੰਦਿਆ ਨਹੀਂ ਕਰਨੀ, ਚੁਗਲੀ ਨਹੀਂ ਕਰਨੀ, ਆਪਣੇ ਵਿਆਹ ਸ਼ਾਦੀ ਤੇ ਗਾਉਣ ਵਾਲੀ ਡਾਂਸਰ ਨਹੀਂ ਵੇਖਣੀ, ਨਸ਼ਾ ਨਾ ਪੀਣਾ, ਨਾ ਕਿਸੇ ਨੂੰ ਪਿਆਉਣਾ, ਬੁਰੇ ਦਾ ਭਲਾ ਕਰਨਾ। ਇਹ ਪ੍ਰਕਰਮਾਂ ਤੇ ਆਪਾਂ ਕਰੀ ਜਾਂਦੇ, ਮੱਥੇ ਟੇਕੀ ਜਾਂਦੇ, ਪਰ ਬੁੱਝੂ ਕੌਣ? ਆਓ ਪਿਆਰਿਓ, ਹੁਣ ਮੈਂ ਉਹਨਾਂ ਮਹਾਂਪੁਰਖਾਂ ਦੀ ਸਾਂਝ ਪਾਉਣੀ ਹੈ ਜਿਸ ਧਰਤੀ ਨੂੰ ਗੁਰੂ ਅਮਰਦਾਸ ਪਾਤਸ਼ਾਹ ਨੇ ਬੜਾ ਪਿਆਰ ਦਿੱਤਾ। ਦਾਸ ਨੂੰ ਕਰੀਬ ਦਸ ਸਾਲ ਉਸ ਸਥਾਨ ਤੇ ਹੋ ਗਏ ਔਰ ਹੁਣ ਸਤਿਗੁਰੂ ਨੇ ਕਿਰਪਾ ਕੀਤੀ ਭਾਈ ਪਾਰੋ ਜੀ ਪਰਮਹੰਸ, ਜਿਨ੍ਹਾਂ ਦੀ ਕੁਲ ਦੇ ਵਿੱਚੋਂ ਬਾਬਾ ਦਇਆ ਸਿੰਘ ਸਾਹਿਬ ਜੀ ਹੋਏ ਪਹਿਲੇ ਪਿਆਰੇ, ਉਹ ਵੀ ਡੱਲੇ ਦੇ ਹੀ ਹੈ। ਦੂਸਰੀ ਮੰਜੀ ਭਾਈ ਲਾਲੂ ਜੀ ਵੈਦ, ਤਈਆ ਤਾਪ ਸਾਖੀ ਆਪ ਜੀ ਸਮਸਤ ਜਾਣਦੇ ਹੋ। ਤੀਸਰੀ ਮੰਜੀ ਸ਼ਾਹ ਅੱਲਾ ਯਾਰ, ਜਿਹਦੇ ਕੋਲ ਸਾਢੇ ਸੱਤ ਸੌ ਅਰਬੀ ਘੋੜਾ ਸੀ। ਮਹਾਂਪੁਰਖਾਂ ਨੂੰ ਪਤਾ ਇੱਕ ਘੋੜੇ ਦੀ ਕਿੰਨੀ ਕੀਮਤ ਆ। ਔਰ ਮਹਾਂਪੁਰਖ ਇਹ ਵੀ ਕਥਾ ਲੜੀਵਾਰ ਚ ਆਉਂਦਾ ਸੂਰਜ ਪ੍ਰਤਾਪ ਦੇ ਅੰਦਰ ਵੀ ਜਿਹੜਾ ਇੱਕ ਘੋੜੇ ਨੂੰ ਨਵਾ ਧਵਾ ਕੇ ਸਿੰਘ ਖਰਕਾ ਕਰਦਾ ਏ ਤੇ ਇੱਕ ਸਵੇਰੇ ਉੱਠ ਕੇ ਨਿਤਨੇਮ, ਦੋਵਾਂ ਦੀ ਬਰਾਬਰ ਸੇਵਾ। ਗੱਜ ਕੇ ਆਖੋ ਸਤਨਾਮ। ਇਹ ਮਹਾਰਾਜ ਦੇ ਰਾਖੀ ਹੈ, ਮਹਾਰਾਜ ਦੇ ਬਖਸ਼ਿਸ਼ਾਂ ਨੇ। ਇਹ ਐਵੇਂ ਨਹੀਂ, ਇਹਨਾਂ ਨੂੰ ਆਪਾਂ ਪਸ਼ੂ ਨਹੀਂ ਕਹਿ ਸਕਦੇ, ਜਾਨਵਰ ਨਹੀਂ ਕਹਿ ਸਕਦੇ, ਕਿਉਂਕਿ ਵੈਸੇ ਵੀ ਇਹ ਜਿਤਨੇ ਵੀ ਘੋੜੇ ਨੇ, ਇਹ ਹਰ ਵੇਲੇ ਮਹਾਰਾਜ ਪੁਰਾਤਨ ਸਮੇਂ ਤੋਂ ਲੈ ਕੇ ਅੱਜ ਤੱਕ ਜਿੱਥੇ ਵੀ ਦੀਵਾਨ ਹੁੰਦਾ ਅਖੰਡ ਪਾਠ, ਤੁਸੀਂ ਇਹ ਵੇਖੋ ਵੀ ਇਹਨਾਂ ਨੂੰ ਆਪਾਂ ਜਾਨਵਰ ਕਹਿ ਦਿੰਦੇ ਆ ਤੇ ਇਹਨਾਂ ਨੇ ਕਿੰਨੀ ਬਾਣੀ ਸੁਣੀ, ਆਖੋ ਸਤਨਾਮ। ਇਹ ਜੀਵ ਨਹੀਂ ਹੈ ਤੇ ਕੋਈ ਰੂਹਾਂ ਵਾ ਜਿਹੜੇ ਦਲ ਪੰਥ ਦੇ ਘੋੜੇ ਵੀ ਆ ਨਾ, ਕਿਉਂਕਿ ਕਿੰਨੀ ਕਥਾ ਕੀਰਤਨ ਰੋਜ਼, ਕਿੰਨੇ ਦੀਵਾਨ, ਭਾਵੇਂ ਇਹ ਵਿਚਾਰੇ ਮੂੰਹ ਤੋਂ ਨਹੀਂ ਬੋਲਦੇ ਪਰ ਸੰਗਤ ਵੇਖੋ ਕਿੱਡੀ ਤਕੜੀ ਆ। ਤੇ ਮਹਾਰਾਜ ਦੀ ਬਾਣੀ ਕਹਿੰਦੀ, ਊਚ ਅਪਾਰ ਬੇਅੰਤ ਸੁਆਮੀ ਕੌਣ ਜਾਣੈ ਗੁਣ ਗਾਵ ਤੇ ਉਧਰਹਿ ਸੁਣ ਤੇ ਉਧਰਹਿ ਬਿਨਸੈ ਪਾਵ, ਪਸ਼ੂ ਪ੍ਰੇਤ ਮੁਗਧ ਕੋ ਤਾਰੈ ਸੁਣਤੇ ਪੁਨੀਤ ਕਹਤੇ ਪਵਿੱਤ। ਇਹ ਸੁਣਨਾ ਵੀ ਇੰਨਾ ਪਵਿੱਤਰ ਹੈ ਤੇ ਇਹਨਾਂ ਜੀਵਾਂ ਦੇ ਕੰਨਾਂ 'ਚ ਕਿੰਨੀ ਕਥਾ ਪੈਂਦੀ ਹੈ। ਇਹ ਹਰ ਵੇਲੇ ਮਹਾਰਾਜ ਦੀ ਪਾਲਕੀ ਨਾਲ ਇਹ ਘੋੜੇ ਰਹਿੰਦੇ ਨੇ। ਗੱਜ ਕੇ ਕਹਿ ਦੋ ਸਤਨਾਮ ਸ੍ਰੀ। ਤੇ ਧੰਨ ਹੋ ਜਾਂਦੀ ਜਿਹੜੀ ਵੀ ਚੀਜ਼ ਸੰਗਤ ਕਰੇ। ਕਬੀਰ ਸੰਗਤ ਕਰੀਐ ਸਾਧ ਕੀ ਅੰਤ ਕਰੈ। ਆਓ ਕਿਰਪਾ ਕਰਿਓ ਥੋੜਾ ਜਿਹਾ ਉਹਨਾਂ ਮਹਾਂਪੁਰਖਾਂ, ਸਾਢੇ ਸੱਤ ਸੌ ਅਰਬੀ ਘੋੜੇ ਦਾ ਮਾਲਕ ਸੀ ਸ਼ਾਹ ਅੱਲਾ ਯਾਰ, ਜਿਹਨੂੰ ਤੀਜੀ ਮੰਜੀ ਮਿਲਦੀ ਹੈ। ਬੜੀ ਪਿਆਰੀ ਸੁੰਦਰ ਕਥਾ ਹੈ, ਆਪ ਜੀ ਸੀਸਾਂ ਦਿਓ, ਅੱਗੇ ਤੁਰਾਂਗੇ। ਉੱਚੀ ਕਿਰਪਾ ਕਰੋ ਪੰਜ ਕੁ ਮਿੰਟ ਨਾਮ ਦੀ ਦਾਤ, ਕਿਉਂਕਿ ਸਭ ਤੋਂ ਵੱਡਾ ਪੁੰਨ ਹੈ ਹੱਥ ਜੋੜ ਕੇ ਕਿਸੇ ਨੂੰ ਬੁਲਾ ਲੈਣਾ, ਤੇ ਸਭ ਤੋਂ ਵੱਡਾ ਦਾਨ ਅਰਦਾਸ ਦੇ ਵਿੱਚ ਲਿਖਿਆ, ਦਾਨਾ ਕੈ ਸਿਰਦਾਨ ਹੁਣ ਥੋੜ੍ਹਾ ਜਿਹਾ ਆਪਣੇ ਮੁੱਖ ਹਿਲਾ ਦਿਓ, ਕਿਉਂਕਿ ਗਿਆਨੀ ਜੀ ਹੋਣਾ ਸ਼ਬਦ ਪੜ੍ਹਿਆ ਤੀਜੇ ਪਾਤਸ਼ਾਹ ਦੀ ਉਸਤਤ ਸਵਈਆਂ ਦੀ। ਆਪ ਜੀ ਨੇ ਹੁੰਗਾਰਾ ਰੱਜ ਕੇ ਨਹੀਂ ਭਰਿਆ, ਹੁੰਗਾਰਾ ਜ਼ਰੂਰ ਦਿਆ ਕਰੋ, ਕਿਉਂਕਿ ਦੀਵੇ 'ਚ ਤੇਲ ਪਊਗਾ ਤੇ ਦੀਵਾ ਜਗਣਾ। ਜੇ ਤਗੜੇ ਹੋ ਕੇ ਇੱਦਾਂ ਹੁੰਗਾਰਾ ਦਓਗੇ, ਸਮਾਗਮ ਕਰਾਓਗੇ ਤੇ ਆਉਣ ਵਾਲੀ ਪੀੜ੍ਹੀ ਬਚਾ ਲਓ ਜੇ ਬਚਦੀ ਜੇ, ਨਹੀਂ ਤੇ ਫਿਰ ਗਾਉਣ ਵਾਲੀਆਂ ਤੇ ਗਰਾਈਆਂ ਕਰਕੇ ਲੱਗਣ ਹੀ ਦਈਆਂ। ਆਖੋ ਸਤਨਾਮ। ਬਹੁਤ ਔਖਾ ਜਿਸ ਚੀਜ਼ ਤੋਂ ਗੁਰੂ ਸਾਹਿਬ ਜੀ ਆਪ ਭਾਈ ਜੋਗੇ ਦਾ ਪਹਿਰਾ ਕੀਤਾ ਦਸਵੇਂ ਪਾਤਸ਼ਾਹ ਜੀ ਨੇ। ਮਹਾਰਾਜ ਨੇ ਆਖਿਆ ਨਹੀਂ ਪੁੱਤ ਵੇਖਣੀ, ਤੇ ਅੱਜ ਆਪਾਂ ਅੰਮ੍ਰਿਤ ਛਕ ਕੇ ਗਾਤਰੇ ਦਾੜੇ ਲੈ ਕੇ ਆਪਾਂ ਗਰਾਈ ਕਰਨ ਦੇ ਕਾਹਤੋਂ ਕਰਦੇ ਆ? ਤੇ ਰਦਾਸੀਆ ਵਿਚਾਰਾ ਕਹਿਣ ਦਿਆ ਸਿੱਖਾਂ ਦਾ ਮਨ ਨੀਵਾਂ ਮਤ, ਇਹਨੂੰ ਉੱਚੀ ਬਣਾਈਏ। ਆਓ ਫਿਰ ਕਰਿਓ ਕਿਰਪਾ ਜੀ ਸਾਰੇ ਭੈਣੋ, ਤੁਸੀਂ ਵੀ ਸਿੱਧੇ ਹੋ ਕੇ ਬੈਠੋ ਪ੍ਰੇਮ ਦੇ ਵਿੱਚ ਗੱਜ ਕੇ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਕਰੋ ਕਰੋ ਕਿਰਪਾ ਪਿਆਰਿਓ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਦੋਵੇਂ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਦੋਵੇਂ। ਮੰਗੋ ਮੰਗੋ ਸਾਰੇ। ਵਾਹ। ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਵੇਂ, ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਵੇਂ।
ਵਾਹਿਗੁਰੂ। ਆਪਣੀ ਜ਼ਿੰਦਗੀ ਦਾ ਗੁਰਮੁਖੋ ਅਸਲ ਗਹਿਣਾ ਹੈ ਸੇਵਾ ਤੇ ਸਿਮਰਨ। ਬਾਣੀ ਬਾਣਾ ਪੰਖ ਪਛਾਨੋ ਸਿੰਘ ਗੁਰੂ ਕਾ ਪੰਛੀ ਜਾਣੋ। ਉੱਡ ਕੇ ਚੱਲ ਜਾਂਦੇ ਗੁਰੂ ਦੇ ਪਿਆਰੇ।